ਤੇ ਮੈਂ ਤੇ ਇੱਕ ਸ਼ਾਦੀ ਅਟੈਂਡ ਕਰਨਾ ਹੈ। ਤੇ ਇਹ ਸਕੂਲ ਵਾਲੇ ਕਿਤੇ ਸਾਡੇ ਘਰ ਤੋਂ 2 ਕਿੱਲੇ ਹਟਵਾਂ ਤਾਰ ਕੇ, ਇਹ ਸਾਡੇ ਘਰ ਦੇ ਗਲੀ। ਇੱਕ ਤੇ ਇਹਨਾਂ ਨੇ ਆਹ ਹਫ਼ਤੇ 10 ਦਿਨਾਂ 'ਚ ਦੋ ਤਿੰਨ ਡਰਾਈਵਰ ਬਦਲਤੇ। ਅੱਜ ਕੋਈ ਨਵਾਂ ਡਰਾਈਵਰ ਛੱਡਣ ਆਇਆ, ਸ਼ਾਮ ਛੱਡਣ ਆਇਆ ਤੇ ਉਹਨੇ ਵੇਖਿਆ ਨਹੀਂ ਵੀ ਘਰ ਕਿੱਥੇ ਹੈ, ਤੇ ਜੇ ਚੌਥੇ ਦਿਨ ਇਹ ਡਰਾਈਵਰ ਚੇਂਜ ਕਰ ਦਿੰਦੇ ਆ। ਕਾਫੀ ਅਸੀਂ ਇਹਨਾਂ ਨਾਲ ਬੜੀ ਨਾ ਬੱਚੇ ਨਾਲ ਵਿਤਕਰਾ ਹੈ, ਕਦੀ ਲੜਦੇ। ਉਹ ਬੜੀ ਆਖਿਆ ਵੀ ਸਾਡੇ ਬੱਚਿਆਂ ਨਾਲ ਤੁਸੀਂ ਬੱਚੇ ਲੜਦੇ ਆ, ਵਿਤਕਰਾ ਹੁੰਦਾ, ਬੜੀ ਵਾਰ ਅਸੀਂ ਕੰਪਲੇਨ ਕੀਤੀ ਹੈ। ਇਹ ਵੱਡੇ ਬੱਚੇ ਥੋੜ੍ਹੇ ਜਿਹੇ ਕਦੀ ਕੁੱਟ ਦਿੰਦੇ, ਕਦੀ ਮਾਰ ਦਿੰਦੇ, ਕਦੀ ਕੁਛ। ਇਹ ਆਣ ਕੇ ਘਰ ਸਾਨੂੰ ਕਹਿੰਦਾ ਸੀ, ਫਿਰ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਕਿਹਾ ਕੋਈ ਗੱਲ ਨਹੀਂ, ਜੋ ਬੱਚਾ ਐਂ ਤਾਂ ਹੁੰਦਾ, ਚਲੋ ਕੋਈ ਵੱਡਾ ਸੀਨੀਅਰ, ਕੋਈ ਜੂਨੀਅਰ ਲੜਦੇ, ਪਰ ਅਸੀਂ ਕੰਪਲੇਨ ਕਰਦੇ ਰਹਿੰਦੇ। ਹੁਣ ਇਹਨੇ ਤੀਜੇ ਦਿਨ ਡਰਾਈਵਰ ਚੇਂਜ ਹੋ ਜਾਂਦਾ, ਅਸੀਂ ਡਰਾਈਵਰਾਂ ਦੀ ਕੀ ਕਰਦੇ ਨੇ, ਕਦੀ ਬੱਚਾ ਘਰ ਛੱਡ ਜਾਂਦੇ, ਅਸੀਂ ਸਕੂਲੇ ਖੁਦ ਬੱਚਾ ਛੱਡ ਕੇ ਆਉਂਦੇ। ਸਾਰਾ ਵਿਖਾਓ, ਆਹ ਦੱਸੋ ਆਹ।
ਪੈਰ ਹੀ ਆ, ਪੈਰ ਤੇ ਨਹੀਂ, ਗੋਡੇ ਤੇ ਸੱਟ ਲੱਗੀ।
ਨਹੀਂ, ਨਹੀਂ, ਖੁੱਲ੍ਹਾ ਨਹੀਂ।
ਕਰਨਾ ਉਹਨੇ।
ਅੱਛਾ, ਉਹ ਖੁੱਲ੍ਹਾ, ਮੈਂ ਢੱਕਣ ਲਿਆ, ਉਹ ਕਹਿੰਦੇ ਨਹੀਂ ਹੋਣਾ।
ਇੱਥੋਂ ਫ੍ਰੈਕਚਰ ਹੈ।
ਇੱਥੋਂ ਆ ਚੀਜ਼।
ਇੱਥੋਂ ਹੱਡੀ ਟੁੱਟ ਗਈ।
ਦੱਸੋ, ਬੱਚੇ ਨੇ ਕੱਲ੍ਹ ਨੂੰ ਵਧਣਾ ਵਾ, ਕੋਈ ਗੇਮ ਖੇਡਣੀ। ਇਹਨਾਂ ਦੀਆਂ
ਇਹ ਗੱਲ ਤੇ ਮੈਂ ਵੀ ਕਹੂੰ ਕਿ ਪਿੱਛੇ ਬੜਾ ਦੱਸਦੇ ਆ। ਫਿਰ ਜ਼ਿੰਮੇਵਾਰੀ ਤੁਸੀਂ ਤਾਰਿਆ ਬੱਚੇ ਸਾਡੇ ਨੂੰ, ਤੇ ਤੁਸੀਂ ਧਿਆਨ ਦਿਓ ਪੂਰਾ। ਬੰਦੇ ਵਾਲੀ ਤੇਰੀ ਗੱਲ ਹੈ। ਮੈਂ ਕਿਹਾ, ਮੈਂ ਵੀ ਮੇਰੇ ਹੁੰਦਾ, ਮੈਂ ਹੁੰਦੀ ਤੇ ਮੈਂ ਗੱਲ ਨਹੀਂ ਕਰਦੀ। ਅਸੀਂ ਤੇ ਮਰ ਕੇ ਲੱਗ
ਹੁਣ ਉਹ ਵੇਖੋ ਕਿਸੇ ਨਵਾਂ ਲੱਗ ਗਿਆ।
ਬਚਾ ਪਰਮਾਤਮਾ।
ਉਹ ਪਰਮਾਤਮਾ ਨੇ ਬੜਾ ਹੱਥ ਦੇ ਕੇ ਰੱਖ ਦਿੱਤਾ।
ਉਹਨੇ ਬੜਾ
ਇਹ ਦਿੱਤਾ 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 ਲਿਆ ਤੁਹਾਡੇ ਕੰਮ ਆ ਗਿਆ।
ਕੋਈ ਦਿੱਤਾ ਲਿਆ ਸਾਡਾ ਗਾੜੀ
ਹਾਂਜੀ ਬੇਟਾ, ਕੀ ਹੋਇਆ ਅੱਜ ਤੁਹਾਡੇ ਨਾਲ? ਆਪਣਾ ਨਾਂ ਦੱਸ ਕੇ।
ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ, ਮੇਰਾ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ। ਅਸੀਂ ਤੇ ਕੀ ਕਹਿੰਦੇ, ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ, ਰੋਜ਼ ਡਰਾਈਵਰ ਹਾਈਵੇ 'ਤੇ ਚਾੜ੍ਹ ਦਿੰਦਾ, ਅਸੀਂ ਖੁਦ ਥੱਲੇ ਕਰਾਉਂਦੇ ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕੀ ਕਹਿੰਦੇ, ਰੋਜ਼ ਡਰਾਈਵਰ ਬਦਲ ਜਾਂਦਾ। ਹਾਂ, ਮੈਂ ਅੱਗੇ ਕਹਿ ਤਾ।
ਹੁਣ ਤੋਂ
ਮੈਨੂੰ ਵੈਨ ਦੇ, ਮੈਂ ਕਿਹਾ ਕਿ ਮੈਨੂੰ ਅੰਦਰ, ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਦੇਣਾ, ਉਤਰ ਜਾਂਦਾ। ਤੇ ਮੈਂ ਹਜੇ ਮੈਨੂੰ ਤਾਰੀ ਹੀ ਆ ਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ ਤੇ ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ।
ਹੂੰ ਤੇ
ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਧੇ ਤਾਂ ਵੀ ਪੀੜ ਹੁੰਦੀ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ 'ਤੇ ਕਾਰਵਾਈ ਹੋਣੀ ਚਾਹੀਦੀ ਹੈ, FIR ਹੋਣੀ ਚਾਹੀਦੀ ਹੈ।
ਠੀਕ। ਕੀ ਨਾਂ ਆਪਣਾ ਤੇ ਕੀ ਹੋਇਆ ਅੱਜ?
ਹਾਂਜੀ ਭਾਜੀ, ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਅਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਅਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹੋਸਪਿਟਲ ਦੇ ਲਾਗੇ। ਅਤੇ ਜਦੋਂ ਇਹ ਸਕੂਲੋਂ ਆਇਆ ਜੀ ਅਤੇ ਇਹਦੇ ਨਾਲ ਬੱਸ ਤੋਂ ਉਤਰਿਆ ਅਤੇ ਡਰਾਈਵਰ ਦੀ ਅਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ। ਦੂਸਰੀ ਗੱਲ, ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਕੋਲ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ ਜੀ।
ਹੂੰ। ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ ਆ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਹੀ ਘਿਸੜਦਾ ਗਿਆ?
ਬੱਚਾ ਡੇਢ ਕਿੱਲੇ, ਸਾਨੂੰ 1.5-2 ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਤੇ ਜਿਹੜੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, 2 ਬੱਚੇ ਨੂੰ ਘੜੀਸਿਆ ਗਿਆ 2 ਫੁੱਟ।
ਹੂੰ। ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ, ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ।
ਹੂੰ।
ਬਾਕੀ ਜੋ ਰੋਡ ਵਗੈਰਾ ਦੇ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਹੂੰ। ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਸੀ?
ਇਹ ਸਾਰੇ ਕਮ ਸੇ ਕਮ 3, 3:15 ਦਾ ਵਾਕਿਆ ਜੀ, ਅਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ।
ਹੂੰ। ਤੇ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਹਾਂਜੀ ਹੋਈ ਹੈ ਜੀ, ਹਸਪੀਟਲ ਵੱਲੋਂ ਵੀ ਹੋਈ ਹੈ ਜੀ। ਕਿਉਂਕਿ ਮੰਗ ਇਹ ਕਰਦੇ ਵੀ ਆਏ ਦਿਨ ਇਹ ਘਟਨਾ ਹੁੰਦੀਆਂ ਵੀ ਘਟਨਾ ਦਾ ਰੋਕਿਆ ਜਾਏ।
ਤੇ ਕੀ ਮੰਗ ਕੀ ਕਰਦੇ?
ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜ਼ਿੰਮੇਵਾਰੀ ਬਣਦੀਆਂ, ਨਾਲ ਸਕੂਲ ਦੇ ਸਟਾਫ ਦੀਆਂ ਵੀ ਬਣਦੀਆਂ। ਬੱਸ ਕੰਡਕਟਰ ਨਸ਼ੇ ਦੇ ਹਾਲਤਾਂ 'ਚ ਖਾ ਪੀ ਲਿਆ ਅਤੇ ਤੁਰ ਪਿਆ, ਕਾਹਲੀਆਂ ਪਈਆਂ ਨੇ, ਇੱਧਰ ਨੂੰ ਭਜਾ ਲਓ, ਉੱਧਰ ਨੂੰ ਭਜਾ ਲਓ, ਇਹਨਾਂ ਕਿਹੜੇ ਟਾਈਮ ਚੁੱਕਣੇ ਜੀ ਕਿਸੇ ਦੇ।
ਹੂੰ।
ਪਰ ਕਿਸੇ ਦੇ ਬੱਚੇ ਦੀ ਕੋਈ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਇਹ ਸਰਾਸਰ ਖਤਮ ਹੋਣਾ ਚਾਹੀਦਾ। ਆਏ ਦਿਨ ਇਹ ਵਾਕਿਏ ਸੁਣਨ ਨੂੰ ਮਿਲਦੇ ਆ ਵੀ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਪਲਟਾ ਤੀ, ਕਦੀ ਆਹ ਕਰਤਾ ਜੀ, ਇਹ ਕਰਤਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਇਆ ਤੁਹਾਡੇ?
ਪੁਲਿਸ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ, ਬਸ ਉਹ ਵੀ ਆਪਣੀ ਕਾਰਵਾਈ ਬਣਦੀ ਕਾਰਵਾਈ ਕਰ ਰਹੇ ਆ। ਇਹ ਵੀ ਆ ਰਹੀ ਆ, ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਉਹਨੇ CCTV ਕਢਵਾ ਕੇ ਤੁਹਾਨੂੰ ਆਪਾਂ ਦੇ ਦਿੰਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਘਟਨਾਵਾਂ ਰੋਕਿਆ ਜਾਵੇ। ਜਿਹੜੇ ਨਾਲ ਖਾ ਪੀ ਕੇ ਚੜ੍ਹ ਜਾਂਦੇ ਆ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ, ਕਦੋਂ ਖੜਨਾ, ਕੀ ਹਿਸਾਬ ਕੀ ਕਿਤਾਬ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ, ਕੀ ਲੱਗਦਾ ਬੱਚਾ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ। ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਜਦੋਂ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਅਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ। ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਦੇ, ਭਜਾਈ ਆਉਂਦੇ ਬਸ। ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਦੇ ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ, ਤੇ ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ
ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ।